ਖ਼ਵਾਜਾ ਗਰੀਬ ਨਿਵਾਜ਼ ਸੇਵਾ ਸੁਸਾਇਟੀ ਅੰਮ੍ਰਿਤਸਰ ਵੱਲੋਂ ਦਰਗਾਹ ਬਾਬਾ ਨੱਟ ਪੀਰ, ਮੈਕਲੋਡ ਰੋਡ, ਅੰਮ੍ਰਿਤਸਰ ਵਿਖੇ ਸਾਲਾਨਾ ਉਰਸ ਮੁਬਾਰਕ 19 ਜੂਨ ਨੂੰ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। 18 ਜੂਨ ਨੂੰ ਚਾਦਰ ਰਸਮ ਰਾਤ 8 ਵਜੇ, ਮਹਿੰਦੀ ਰਸਮ ਰਾਤ 9 ਵਜੇ ਹੋਵੇਗੀ। ਸਮਾਜ ਸੇਵਕ ਕਮਲ ਕੁਮਾਰ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। Fastway ਚੈਨਲ ਨੰਬਰ 998 ਤੇ 19 ਜੂਨ ਨੂੰ ਹੋਣ ਵਾਲੇ ਸਮਾਗਮ ਦਾ ਸਿੱਧਾ ਪ੍ਰਸਾਰਣ ਕੀਤਾ ਜਾਵੇਗਾ।
ਦਰਗਾਹ ਬਾਬਾ ਨੱਟ ਪੀਰ ਪੈਗੰਬਰ ਸਰਕਾਰ ਜੀ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਰਸ ਮਨਾਇਆ ਜਾ ਰਿਹਾ, ਜਿਸ ਵਿੱਚ ਪੰਜਾਬ ਦੇ ਬੜੇ ਮਸ਼ਹੂਰ ਕਲਾਕਾਰ ਆ ਰਹੇ ਨੇ ਤੇ ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਅੰਮ੍ਰਿਤਸਰ ਸ਼ਹਿਰ ਦੇ ਵਾਸੀਆਂ ਨੂੰ ਕਿ ਹੁੰਮ ਹੁਮਾ ਕੇ ਪਹੁੰਚੋ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਖੁਸ਼ੀਆਂ ਪ੍ਰਾਪਤ ਕਰੋ ਪਰਮਾਤਮਾ ਦੀ ਘਰ ਤੋਂ। 18 ਜੂਨ ਵਾਲੇ ਦਿਨ ਬਾਬਾ ਜੀ ਦੀ ਮਹਿੰਦੀ ਰਸਮ ਹੋਏਗੀ, ਨੀਅਰ ਡੀਟੀਓ ਆਫਿਸ ਤੋਂ ਨਿਕਲੇਗੀ, ਗਵਾਲ ਮੰਡੀ ਤੋਂ ਬਾਬਾ ਜੀ ਦਰਬਾਰ ਤੱਕ ਜਾਏਗੀ। ਉਸ ਤੋਂ ਬਾਅਦ ਦਾ ਵੀਰਵਾਰ ਵਾਲੇ ਦਿਨ 19 ਜੂਨ ਨੂੰ 2025 ਨੂੰ ਬਾਬਾ ਜੀ ਦਾ ਕਵਾਲੀ ਮਹਿਫਲ ਹੋਏਗੀ। ਉਹਦੇ 'ਚ ਪਰਮਾਤਮਾ ਦਾ ਨਾਮ ਲਓ, ਖੁਸ਼ੀਆਂ ਪ੍ਰਾਪਤ ਕਰੋ। ਆ ਕੇ ਹੁੰਮ ਹੁਮਾ ਕੇ ਪਹੁੰਚਣ ਸਾਰੀਆਂ ਸੰਗਤਾਂ। ਸੰਗਤਾਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚੋ ਤਾਂ ਆਪਣਾ ਪਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕਰੋ।